ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਯੂਨੀਕ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ, ਜਿਹਨੂੰ ਬਣਾਉਣਾ ਬਹੁਤ ਹੀ ਸੌਖਾ ਤੇ ਬਹੁਤ ਸੋਹਣਾ ਲੱਗਦਾ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ ਆਪਾਂ। ਇਸ ਡਿਜ਼ਾਈਨ ਨੂੰ ਬਣਾਉਣ ਲਈ ਚਾਰ ਚਾਰ ਦੇ ਹਿਸਾਬ ਨਾਲ ਆਪਾਂ ਧਾਗੇ ਰੱਖਣੇ ਤੇ ਦੋ ਧਾਗੇ ਐਕਸਟਰਾ ਰੱਖਣੇ, ਦੋ ਇੱਧਰਲੀ ਸਾਈਡ ਤੇ ਦੋ ਇੱਧਰਲੀ ਸਾਈਡ। ਚਾਰ ਚਾਰ ਦੇ ਹਿਸਾਬ ਨਾਲ ਧਾਗੇ ਰੱਖ ਕੇ ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਲੈਣਾ ਆਪਣਾ। ਉਸ ਤੋਂ ਬਾਅਦ ਆਪਾਂ ਬਾਡ ਸਿੱਧੀ ਸਾਈਡ ਤੋਂ ਇੱਕ ਸਿਲਾਈ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਾਂਗੇ, ਕਿਉਂਕਿ ਇਹ ਆਪਣਾ ਡਿਜ਼ਾਈਨ ਆ ਜਿਹੜਾ ਉਹ ਬੈਕ ਸਾਈਡ ਤੋਂ ਸ਼ੁਰੂ ਹੁੰਦਾ। ਦੋ ਸਿਲਾਈਆਂ ਦਾ ਇਹੀ ਡਿਜ਼ਾਈਨ ਆ, ਬਣਦਾ ਚਾਰ ਚ ਆ, ਕਿਉਂਕਿ ਇਹਦੀ ਜਗ੍ਹਾ ਚੇਂਜ ਹੁੰਦੀ ਆ। ਉਹ ਆਪਾਂ ਤੁਹਾਨੂੰ ਦਿਖਾਵਾਂਗੇ ਬਣਾ ਕੇ ਵੀ ਕਿਸ ਤਰ੍ਹਾਂ ਇਹ ਬਣਦਾ। ਸੇਮ ਦੋ ਸਿਲਾਈਆਂ ਨੇ ਜਿਵੇਂ ਉਸ ਤਰ੍ਹਾਂ ਸੇਮ ਦੂਜੀ ਸਿਲਾਈ ਵੀ ਉਸ ਤਰ੍ਹਾਂ ਪੈਂਦੀ ਆ, ਬਸ ਉਹਦੀ ਡਿਜ਼ਾਈਨ ਦੀ ਆਪਾਂ ਡਾਇਰੈਕਸ਼ਨ ਚੇਂਜ ਕਰਨੀ ਹੁੰਦੀ ਆ। ਪੈ ਸਿੱਧੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਕੱਢ ਲਈ। ਹੁਣ ਆਪਾਂ ਬੈਕ ਸਾਈਡ ਤੋਂ ਆਪਾਂ ਡਿਜ਼ਾਈਨ ਪਾਵਾਂਗੇ। ਪਹਿਲਾਂ ਆਪਾਂ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਆਪਾਂ ਉਲਟਾ ਬੁਣਾਂਗੇ। ਆਹ ਧਾਗਾ ਆਪਣਾ ਗਿਣਤੀ 'ਚ ਨਹੀਂ, ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। ਇੱਕ ਧਾਗਾ ਉਲਟਾ ਬੁਣਿਆ। ਹੁਣ ਆਪਾਂ ਤਿੰਨ ਧਾਗਿਆਂ ਤੋਂ ਤਿੰਨ ਧਾਗੇ ਹੀ ਬਣਾਵਾਂਗੇ। ਇੱਕ ਇਸ ਤਰ੍ਹਾਂ ਸਿਲਾਈ ਤੇ ਵਲ ਪਾ ਕੇ ਤਿੰਨ, ਇੱਕ ਧਾਗੇ ਤੋਂ ਆਪਾਂ ਤਿੰਨ ਧਾਗਿਆਂ ਤੋਂ ਸੌਰੀ ਤਿੰਨ ਧਾਗੇ ਬਣਾ ਲਏ। ਇਹੀ ਦੁਬਾਰਾ ਫੇਰ ਕਰਨਾ, ਇੱਕ ਉਲਟਾ ਤਿੰਨ ਧਾਗਿਆਂ ਤੋਂ ਬੈਕ ਸਾਈਡ ਤੋਂ ਹੀ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ ਇਸ ਤਰ੍ਹਾਂ। ਫੇਰ ਦੁਬਾਰਾ ਇੱਕ ਉਲਟਾ, ਤਿੰਨ ਧਾਗਿਆਂ ਤੋਂ ਆਪਾਂ ਫਿਰ ਤਿੰਨ ਧਾਗੇ ਬਣਾਵਾਂਗੇ। ਲਾਸਟ ਵਾਲੇ ਆਪਾਂ ਫਿਰ ਇੱਕ ਉਲਟਾ, ਇਹ ਵਾਲਾ ਇਸ ਤਰ੍ਹਾਂ ਦੋਨੋਂ ਸਾਈਡ ਆਪਣੇ ਇਹ ਦੋ ਦੋ ਰਹਿ ਗਏ। ਇੱਕ ਆਪਣਾ ਜਿਹੜਾ ਐਕਸਟਰਾ ਧਾਗਾ ਹੁੰਦਾ, ਇੱਕ ਆਪਣੇ ਸਿੱਧੀ ਸਾਈਡ ਤੋਂ ਹੀ ਹਰ ਸਿਲਾਈ ਆਪਾਂ ਇਸ ਤਰ੍ਹਾਂ ਕੱਢਾਂਗੇ। ਸਿੱਧੀ ਸਾਈਡ ਹਰ ਵਾਰੀ ਸਿੱਧਾ ਸਿੱਧੀ ਬੁਣਿਆ ਜਾਊਗਾ, ਇਸ ਤਰ੍ਹਾਂ ਸਿੱਧਾ ਸਿੱਧਾ ਬੁਣਾਂਗੇ। ਬੈਕ ਸਾਈਡ ਤੋਂ ਹੀ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। ਇਹੀ ਦੋ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇਗੀਆਂ। ਹੁਣ ਇਹਦੀ ਜਗ੍ਹਾ ਚੇਂਜ ਕਰਨੀ ਆਪਾਂ ਤੁਹਾਨੂੰ ਦੱਸਾਂਗੇ ਵੀ ਉਹ ਵੀ ਕਿਵੇਂ ਹੁੰਦੀ ਆ। ਬਹੁਤ ਹੀ ਪਿਆਰਾ ਲੱਗਦਾ, ਆਲ ਪ੍ਰੋਜੈਕਟ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ। ਹੁਣ ਆਪਾਂ ਨੇ ਕੀ ਕਰਨਾ ਹੈ, ਇਹ ਧਾਗਾ ਬਿਨਾਂ ਬੁਣੇ ਉਤਾਰਿਆ। ਪਹਿਲਾਂ ਆਪਾਂ ਇੱਥੇ ਇੱਕ ਉਲਟਾ ਬੁਣਿਆ ਸੀ, ਹੁਣ ਆਪਾਂ ਇੱਥੇ ਤਿੰਨ ਉਲਟੇ ਬੁਣਾਂਗੇ। ਇੱਕ, ਦੋ, ਤਿੰਨ, ਤਿੰਨ ਉਲਟੇ ਬੁਣ ਕੇ ਤਿੰਨ ਦੇ ਉਸ ਤਰ੍ਹਾਂ ਤਿੰਨ ਬਣਾਉਣੇ ਨੇ। ਫਿਰ ਇੱਕ ਉਲਟਾ, ਫਿਰ ਉਸ ਤਰ੍ਹਾਂ ਤਿੰਨ ਦੇ ਤਿੰਨ। ਜਦੋਂ ਆਪਾਂ ਕਿਸੇ ਵੀ ਪ੍ਰੋਜੈਕਟ 'ਚ ਇਹ ਡਿਜ਼ਾਈਨ ਪਾਇਆ ਹੋਇਆ, ਜਦੋਂ ਆਪਾਂ ਇਹਦੀ ਜਗ੍ਹਾ ਚੇਂਜ ਕਰਾਂਗੇ ਉਦੋਂ ਇੱਧਰਲੀ ਸਾਈਡ ਵੀ ਆਪਣੇ ਤਿੰਨ ਉਲਟੇ ਬੁਣੇ ਜਾਣਗੇ ਤੇ ਇੱਧਰਲੀ ਸਾਈਡ ਵੀ, ਇੱਧਰ ਵੀ ਆਪਣੇ ਉਸ ਤਰ੍ਹਾਂ ਤਿੰਨ ਫਿਰ ਉਲਟੇ ਰਹਿ ਗਏ। ਵਿਚਕਾਰ ਉਸ ਤਰ੍ਹਾਂ ਚੱਲੂ ਚਾਰ ਚਾਰ ਧਾਗਿਆਂ ਦਾ ਡਿਜ਼ਾਈਨ। ਸਿੱਧੀ ਸਾਈਡ ਤੋਂ ਫਿਰ ਆਪਾਂ ਇਹਨੂੰ ਉਸ ਤਰ੍ਹਾਂ ਸਿੱਧਾ ਸਿੱਧਾ ਬੁਣਾਂਗੇ।
ਸਿੱਧੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਬਣਾ ਲਾਂਗੇ ਸਿੱਧਾ ਸਿੱਧਾ। ਬਹੁਤ ਹੀ ਪਿਆਰਾ ਲੱਗਦਾ ਤੇ ਬਹੁਤ ਹੀ ਸੋਹਣਾ ਬਣ ਕੇ ਆਉਂਦਾ, ਬਿਲਕੁਲ ਮੁੱਲ ਦੀ ਕੋਟੀ ਦੀ ਤਰ੍ਹਾਂ ਲੱਗੂਗਾ ਇਹ ਡਿਜ਼ਾਈਨ ਤੁਹਾਨੂੰ। ਸਿੱਧੀ ਸਾਈਡ ਤੋਂ ਸਿੱਧੀ ਸਾਈਡ ਤੋਂ ਆਪਾਂ ਹਰ ਸਿਲਾਈ ਸਿੱਧੀ ਸਿੱਧੀ ਪਾਉਣੀ ਹੈ, ਸਿਰਫ ਬੈਕ ਸਾਈਡ ਤੇ ਇਹ ਡਿਜ਼ਾਈਨ ਬਣਦਾ। ਇਸ ਤਰ੍ਹਾਂ ਇਹ ਆਪਣਾ ਬਣ ਕੇ ਆਉਂਦਾ ਰਹੂਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।